ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਵੈੜਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਚਾਰ ਗੱਭਣ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ, ਤੇ ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਸਲਾਲਪੁਰਾ ਵੀ ਨੇੜੇ ਰਹਿ ਜਾਂਦਾ ਜੀ।
ਓਕੇ,
ਇੱਧਰੋਂ ਭਗਤਾ ਭਾਈ ਕਾ ਸ਼ਹਿਰ ਆ ਜਾਂਦਾ ਨੇੜੇ, ਤੇ ਰਾਮਪੁਰਾ ਫੂਲ ਰਹਿ ਜਾਂਦਾ ਪੰਦਰਾਂ ਅਠਾਰਾਂ ਕਿਲੋਮੀਟਰ, ਯਾਨੀ ਵਿਚਾਲੇ ਜੇ ਪਿੰਡ ਆ ਜਾਂਦਾ ਆਪਣਾ।
ਠੀਕ ਹੈ ਬਾਈ। ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ।
ਠੀਕ ਹੈ ਬਾਈ। ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਈ ਬਾਈ, ਸੂਈ ਹੈ ਪਹਿਲਾ ਲੂਣ।
ਪਹਿਲਾ ਸੂਆ।
ਹਾਂ, ਇਹਨੂੰ ਤੀਜਾ ਦਿਨ ਹੈ ਜੀ ਸੂਈ ਨੂੰ ਅੱਜ।
ਕਦੋਂ ਸੂਈ ਹੈ ਬਾਈ? ਠੀਕ ਆ। ਬੱਚਾ ਕੀ ਦੇਤਾ ਨੇ?
ਬੱਚੀ ਬਾਈ ਇਹਨੇ ਦਿੱਤੀ ਵੀ।
ਵੱਛੀ ਬੜੀ ਚੰਗੀ ਹੈ ਨਾ।
ਹਾਂ, ਬੱਚੀ ਬਹੁਤ ਚੰਗੀ ਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ।
ਹਾਂਜੀ
ਵੱਛੀ ਦੀ ਕੁਆਲਿਟੀ ਚੈੱਕ ਕਰੋ, ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ।
ਹਾਂਜੀ ਹਾਂਜੀ।
ਕਿਆ ਬਾਤ ਹੈ ਬਾਈ। ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਆ?
ਐਸਟੀਮੇਟ ਜੇ ਬਾਈ ਆਪਾਂ ਨੂੰ ਪੰਦਰਾਂ ਲੀਟਰ ਦੀ ਉਮੀਦ ਆ ਬੈੜ ਤੋਂ। ਕੋਈ ਨਸਲ ਬਰੀਡ ਵਾਲੀ, ਬਰੀਕੀ ਵਾਲੀ ਬੈੜ ਹੈਗੀ।
ਓਕੇ। ਹੂੰ ਲੇਵਾ ਲੂਵਾ ਬੜਾ ਚੰਗਾ ਹਨਾ।
ਹਾਂ, ਬਾਹਲੀ ਸਾਫ ਆ ਬਾਈ, ਪੂਰੀ ਸਾਫ ਸੁਥਰੀ ਬੈੜ ਜੀ।
ਹੂੰ ਥਣ ਥੁਣ ਬਾਹਲਾ ਚੰਗਾ ਲੱਗਿਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੂਹਰੋਂ ਲੇਵਾ ਚੈੱਕ ਕਰਵਾਨੇ।
ਹਾਂਜੀ,
ਕਿਆ ਬਾਤ ਆ ਬਾਈ, ਲੈ ਇੱਕ ਨੰਬਰ ਥਣ ਲੱਗਿਆ।
ਬਾਹਲੀ ਸਾਫ ਸੁਥਰੀ ਜੀ ਬੈੜ, ਬਰੀਕੀ ਵਾਲੀ ਬੈੜ।
ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਖੋਲ ਦਿੰਦੇ।
ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ। ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਚ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਹੈਗਾ।
ਹਾਂ ਪੁੱਤ।
ਵੈੜ ਦੇਖੋ, ਤੋਰਾ ਚੈੱਕ ਕਰੋ, ਲੇਵਾ ਲੂਵਾ ਬਰੀਕੀ ਚ ਫੁੱਲ ਆ ਕਿ ਨਹੀਂ ਬਾਈ?
ਹਾਂ ਬਾਈ, ਬਹੁਤ ਬਰੀਕੀ ਜੀ ਬੈੜ ਆ, ਸਾਫ ਸੁਥਰੀ।
ਹੂੰ
ਆਏ ਪੁੱਤ, ਆ ਜਾ।
ਕਿਆ ਬਾਤ ਆ। ਕੀ ਮੁੱਲ ਆ ਬਾਈ ਜਾਇਜ਼?
ਬਾਈ ਮੁੱਲ ਬਿਲਕੁਲ ਜਾਇਜ਼ ਕਰਨਾ, ਪਰ ਲੈਣ ਦੇਣ ਵਾਲਾ ਰੇਟ ਕਰਨਾਗਾ, ਸੌਦੇ ਬਾਈ ਵਾਲੇ ਮੁੱਲ ਕਰਨਾ।
ਓਕੇ, ਠੀਕ ਹੈ ਜੀ।
ਇਹ ਬਾਈ ਬਵੰਜਾ ਹਜ਼ਾਰ ਦੀ ਬੈਠ ਦੇ ਦਾਂਗੇ।
ਬਵੰਜਾ ਹਜ਼ਾਰ ਦੀ, ਠੀਕ ਆ।
ਹਾਂਜੀ
ਜਮਾ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਮੁੱਲ ਰੱਖਿਆ।
ਹਾਂਜੀ।
ਬਵੰਜਾ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ। ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ ਵੀ ਛੋੜ ਛੱਪੇ ਵਾਲਾ ਮਾਨਤਾਨ ਬਾਈ ਹੋ ਜੂ ਸੌਦੇ ਹਨਾ।
ਲੇਵਾ ਲੂਵਾ ਬਹੁਤ ਚੰਗਾ, ਫਿੱਟ ਫਿੱਟ ਲੇਵਾ ਪਿਆ ਲੈ।
ਹਾਂਜੀ, ਸੀਲ ਇੰਨੀ ਕਾ ਬੇਸ਼ੱਕ ਬੱਚਾ ਚੋਈ ਜਾਵੇ ਕੋਈ।
ਬਾਕੀ ਧਾਰ ਓਕੇ, ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ।
ਚਵਾਈ ਪੋਲੀ ਮੋਟੀ ਚਵਾਈ।
ਓਕੇ ਬਾਈ, ਠੀਕ ਹੈ।
ਹਾਂਜੀ,
ਠੰਡੀ ਬਹੁਤ ਆ ਹਨਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮਾਂ ਨਹੀਂ ਫਿਰ।
ਬਾਈ ਠੰਡੀ ਹੈ ਬਾਈ, ਕੋਈ ਇਹ ਨਹੀਂ ਵੀ ਪਹਿਲਣਾ ਜਿਵੇਂ ਕੌਲ ਛੋਲ ਵਾਲਾ ਕੰਮ ਚੱਲ ਚੋਲ ਵਾਲਾ ਨਾ, ਠੰਡੀ ਸੀ ਹੈ।
ਹੂੰ ਸਹੀ ਆ।
ਜਿੱਥੇ ਖੜ ਗਈ ਜੀ ਮਰੀ ਚੋਈ ਆ।
ਬਾਕੀ ਬੈੜ ਅੰਗ ਆ ਕਿ ਨਹੀਂ ਜੀ?
ਹਾਂ ਬਾਈ, ਗਾਂ ਨੂੰ ਵਧਣ ਵਾਲੀ ਚੀਜ਼ ਆ, ਸਾਫ ਆ ਬੈੜ, ਬਹੁਤ ਜ਼ਿਆਦਾ ਸਾਫ ਬੈੜ ਆ।
ਹੂੰ ਬਾਕੀ ਆ ਮੁੱਲ ਵੀ ਨਹੀਂ ਮਿਲਦਾ ਬਾਈ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਆ।
ਹਾਂਜੀ, ਵੱਛੀ ਮਗਰ ਆ। ਲੈ ਵੀ ਬੱਚੀ ਨੂੰ ਬੰਦੀ ਥੋੜਾ ਚੁੱਪ ਤੋਂ
ਹੂੰ ਵੱਛੀ ਮਗਰ ਬੰਦ ਵੀਰੇ, ਬੱਚਾ ਬੰਦ। ਲੈ ਥਾਣ ਨੇੜ ਤੋਂ ਚੈੱਕ ਕਰਵਾਉਂਦੇ ਆ।
ਨੇੜੋਂ ਤੋਂ ਸਭ।
ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਦੇ ਥਣ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ।
ਇੱਕ ਨੰਬਰ ਥਣ ਲੱਗਿਆ ਕਰਮ ਵਾਲੀ ਨੂੰ, ਕਿਆ ਬਾਤ, ਫੁੱਲ ਬਰੀਡ।
ਚੋਣ ਚਾਣ ਤਾਂ ਬੜਾ ਚੰਗਾ ਲੱਗਿਆ ਜੀ ਵਿਚਾਰੀ।
ਹੂੰ ਲੈ ਚਵਾਈ ਚੈੱਕ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲਓ ਜੀ,
ਕਿਆ ਬਾਤ, ਚਵਾਈ ਬੜੀ ਚੰਗੀ ਹੈ ਕਿ ਨਹੀਂ ਬਾਈ?
ਬੜਾ ਸੋਹਣਾ ਚੋਣਾ ਜੀ।
ਮੋਟਾ ਮੋਟਾ ਚੋਣ, ਪੂਰੀ ਨਿਬੜਦੀ ਹੈ ਚਵਾਈ ਦਾ ਕਰਮ ਵਾਲੀ ਦੀ।
ਹਾਂਜੀ, ਆਹ ਮਗਲੇ ਥਾਣੇ ਚੈੱਕ ਕਰ ਲਓ ਜੀ।
ਲੈ ਇੱਕ ਨੰਬਰ ਚੋਣ, ਇੱਕ ਨੰਬਰ, ਕਿਆ ਬਾਤ, ਸਹੀ ਗੱਲ ਆ ਬਾਈ।
ਜਿਹੜੀ ਮੁੱਲ ਨਹੀਂ ਬਾਈ ਵਾਧੇ ਘਾਟੇ ਵਾਲਾ, ਇਹਨੂੰ ਮੁੱਲ ਨਾ ਸਮਝ ਵੀ ਜਿੰਨੀ ਦੇਣੀ ਹੈ ਜਿਹੜੀ ਆਪਾਂ ਸਾਰਿਆਂ ਦੀ, ਮਤਲਬ ਵੀ ਉਹ ਗੱਲ ਹੀ ਕਰਨੀ ਹੈ, ਦੱਸਣੀ ਆਪਾਂ ਵੀ ਜਿਹੜੇ ਰੁਪਈਏ ਲੈਣੇ ਆ ਬਸ ਜਿੰਨੇ ਕੁ ਬਿਲਕੁਲ ਜਾਇਜ਼ ਦੇਣੇ ਆ ਆਪਾਂ।
ਹੂੰ ਹੂੰ ਸਹੀ ਗੱਲ ਆ ਬਾਈ, ਜਮਾਂ ਜਾਇਜ਼ ਮੁੱਲ ਬਾਈ, ਖਿੱਚ ਕੇ ਮੁੱਲ।
ਹਾਂ,
ਵਹਿੜ ਅੰਗ ਸੂਈ ਸਵਾਈ, ਬੱਚਾ ਮਗਰ ਬੱਚੀ।
ਸਫਾਈ ਵਾਲੀ ਹੈ ਜੀ, ਨਹੀਂ ਸਾਫ਼ ਨਹੀਂ ਹੁੰਦਾ ਜਿਹੜਾ।
ਹੂੰ ਲੇਵਾ ਪਛਾਂ ਤੋਂ ਦੁਬਾਰਾ ਚੈੱਕ ਕਰਵਾਉਣੇ ਲੈ, ਬਹੁਤ ਸੋਹਣਾ ਆਰਡਰ ਹੈ ਕਰਮਾਂ ਦਾ, ਕਿਆ ਬਾਤ ਆ ਬਾਈ।
ਹਾਂ, ਬਾਹਲੀ ਸਾਫ਼ ਸੁਥਰੀ ਹੈ ਜੀ, ਗਾਂ ਨੂੰ ਵਧਣ ਵਾਲੀ ਚੀਜ਼ ਹੈ ਜੀ ਅਗਲੇ ਸੂਏ ਨੂੰ।
ਅੱਗੇ ਬਾਈ ਦੋ ਨੰਬਰ ਤੇ ਜਰਸੀ।
ਹਾਂ, ਜਰਸੀ ਕ੍ਰਾਸ ਆ ਗਈ, ਜਰਸੀ ਕ੍ਰਾਸ।
ਓਕੇ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਹਾਂਜੀ, ਇਹ ਦੂਜਾ ਸੂਆ ਸੂਈ ਹੈ ਬਾਈ। ਹੌਲੀ ਪੁੱਤ, ਇਹ ਮੰਨ ਲਾ ਵੀ ਢਾਈ ਕੁ ਘੰਟੇ ਹੋਏ ਯਾਰ ਜੇਰ ਪੈ ਕੇ ਹਟੀ ਹੋਣੀ।
ਜੇ ਰਾਹ ਪਈ ਆ, ਓਕੇ ਆ, ਕੰਪਲੀਟ ਆ।
ਹਾਂਜੀ,
ਬੱਚਾ ਕੀ ਦਿੱਤਾ ਇਹਨੇ?
ਇਹਨੇ ਬੱਚੀ ਦਿੱਤੇ ਬਾਈ।
ਵੱਛੀ ਬੜੀ ਚੰਗੀ ਹੈ ਨਾ, ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ।
ਹਾਂਜੀ ਬਾਈ, ਹਲੇ ਤਾਂ ਪੂਰੀ ਖੜੀ ਹੀ ਨਹੀਂ ਹੋਣ ਲੱਗੀ ਜੀ, ਥੋੜਾ ਟਾਈਮ ਹੋਇਆ ਸੂਈ ਨੂੰ।
ਹੂੰ ਸਹੀ ਗੱਲ ਆ ਬਾਈ, ਬੱਚਾ ਵੱਛੀ ਵੀ ਬਹੁਤ ਚੰਗੀ ਆ ਬਾਈ, ਕਿਆ ਬਾਤ ਆ।
ਹਾਂਜੀ ਹਾਂਜੀ ਬਾਈ, ਠੰਡ ਕਰਕੇ ਹਲੇ ਤਾਂ ਠੰਡ ਜ਼ਿਆਦਾ ਅੱਜ।
ਹੂੰ
ਫੜ ਦੇ ਪੁੱਤ।
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਐਸਟੀਮੇਟ ਬਾਈ ਇਹ ਮੰਨ ਕੇ ਪੰਦਰਾਂ ਸੋਲਾਂ ਲੀਟਰ ਬੈੜ ਖੁੱਲ੍ਹਾ ਹੀ ਚਵਾ ਦੋ ਜੀ।
ਓਕੇ
ਹੁਣ ਮੰਨ ਕੇ ਚੱਲੋ ਵੀ ਇਹਦਾ ਜੇਰ ਕਰਕੇ ਦੀ ਚਾਰ ਲੀਟਰ ਬੌਲੀ ਕੱਢੀ ਆ, ਜਿਹੜੀ ਚੋਣ ਬਹੁਤ ਚੰਗਾ ਹੈਗਾ।
ਓਕੇ ਠੀਕ ਆ ਬਾਈ। ਹੂੰ ਖੋਲ ਦੋ,
ਬੱਚਾ ਚੰਗਾ, ਚਾਰ ਲੀਟਰ ਕੱਢਿਆ ਸੀ ਤੇ ਚਵਾਈ ਬਹੁਤ ਸੋਹਣੀ, ਮੋਟੀ ਮੋਟੀ ਚਵਾਈ, ਠੰਡੀ ਸੀਲ।
ਠੀਕ ਆ ਬਾਈ, ਖੋਲ ਦੋ ਮਾੜੀ, ਤੋੜ ਕੇ ਦਿਖਾ ਦਿਓ।
ਹਾਂਜੀ ਹਾਂਜੀ, ਤੋਰ।
ਬਰੀਡ ਇੱਕ ਨੰਬਰ ਆ, ਬੱਚਾ ਮਗਰ ਵੱਛੀ ਆ, ਵੱਛੀ ਵੀ ਬਹੁਤ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਖੋਲ ਦੇਣੇ ਬਾਈ,
ਹੂੰ ਫੁੱਲ ਬਰੀਡ ਆ ਕਰਮ ਵਾਲੀ, ਜਰਸੀ ਨਸਲ ਆ, ਗਰਮੀ ਗੁਰਮੀ ਘੱਟ ਮੰਨੂ, ਫੈਂਟ ਚੰਗੀ ਹੋ।
ਗਰਮੀ ਨਹੀਂ ਬਣਦੀ ਜੀ। ਹਾਂਜੀ,
ਲੈ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਬਾਈ, ਕਿਆ ਬਾਤ।
ਹੌਲੀ ਪੁੱਤ। ਹਾਂਜੀ,
ਕੀ ਮੁੱਲ ਆ ਬਾਈ?
ਸਫਾਈ ਵਾਲੀ ਹੈ ਜੀ ਬੈਠ ਤੇ
ਹਾਂ ਸਫਾਈ ਵਾਲੀ। ਕੀ ਮੁੱਲ ਆ ਬਾਈ ਜਾਇਜ਼ ਨਾ?
ਬਾਈ। ਇਹ ਜਿਹੜੇ ਰੁਪਈਏ ਲੈਣੇ ਆ ਜਾਨੀ ਸਾਢੇ ਪਚਵੰਜਾ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ।
ਓਕੇ ਬਾਈ, ਸਾਢੇ ਪਚਵੰਜਾ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ, ਮਾੜਾ ਮੋਟਾ ਕੋਈ ਚੱਕਰ ਨਹੀਂ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ, ਆਏ ਪੁੱਤ।
ਵੈਸੇ ਮੁੱਲ ਬਾਈ ਨੇ ਜਾਇਜ਼ ਹੀ ਰੱਖਿਆ, ਖਿੱਚ ਕੇ ਰੱਖਿਆ। ਲੇਵਾ ਲੂਵਾ ਨੇੜ ਤੋਂ ਦੁਬਾਰੇ ਚੈੱਕ ਕਰਵਾ ਲੈ, ਮੂਹਰੋਂ ਲੇਵਾ ਚੈੱਕ ਕਰ ਲਓ, ਕੱਲਾ ਕੱਲਾ ਥਣ।
ਹਾਂਜੀ,
ਬਾਕੀ ਚਵਾਈ ਆ ਜਿਹੜੀ ਬਾਈ ਕੋਈ ਚੱਕਰ ਨਹੀਂ, ਧਾਰਾ ਮਾਰ ਕੇ ਦਿਖਾ ਨਾ।
ਬਾਕੀ ਐ ਨਹੀਂ ਸੁਭਾਅ ਦੀ ਬਹੁਤ ਠੰਡੀ ਹੈਗੀ।
ਓਕੇ ਹੂੰ ਸਹੀ ਗੱਲ ਆ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ ਵੀ ਉਹ ਲੱਤ ਛੱਡ ਜੇ ਕਰਨ ਵਾਲੀ ਬੈਠ ਨਹੀਂ ਹੈ, ਠੰਡੀ ਸੀ ਜਿਵੇਂ ਮਰਜ਼ੀ ਜਿਵੇਂ ਮਰਜ਼ੀ, ਬਾਹਲੀ ਠੰਡੀ ਹੈ ਜੀ ਬੈੜ।
ਹੂੰ ਧਾਰਾ ਮਾਰ।
ਹਾਂਜੀ ਹਾਂਜੀ, ਮਾਰ ਦਿੰਦੇ।
ਠੰਡੀ ਬਹੁਤ ਆਣਾ ਬਈ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਠੰਡੀ ਤਾਂ ਬਾਹਲੀ ਹੈ ਬਾਈ, ਕੋਈ ਚੱਕਰ ਹੀ ਨਹੀਂ ਜੀ।
ਸੂਈ ਸਵਾਈ ਸਾਰੀਆਂ ਗੱਲਾਂ ਓਕੇ ਆ।
ਹਾਂਜੀ
ਜੇਰਾ ਪਈ ਆ, ਬੱਚਾ ਬੱਚੀ ਦੇਤੀ, ਵੈੜ ਬਹੁਤ ਚੰਗੀ ਆ, ਭਾਅ ਜਮਾ ਜਾਇਜ਼ ਆ ਕਿ ਨਹੀਂ ਬਾਈ?
ਹਾਂਜੀ ਬਾਈ, ਹਾਂ ਰੇਟ ਬਿਲਕੁਲ ਜਾਇਜ਼ ਬਾਈ, ਜਿਹੜੇ ਰੁਪਈਏ ਦਾ।
ਹੂੰ ਆਹ ਮੁੱਲ ਨਹੀਂ ਮਿਲਣਾ ਬਾਈ।
ਲੈ ਵੀ ਕਰੀ ਬੱਚਾ ਇਧਰੋਂ
ਲੈ ਬਈ ਬੰਨ ਦੇ ਬੱਚਾ, ਲੈ ਥਣ ਬੜਾ ਚੰਗਾ ਨਾ ਬਈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਬਾਕੀ ਕੋਈ ਚੱਕਰ ਨਹੀਂ।
ਲੈ, ਬਾਹਲਾ ਚੰਗਾ ਥਣ ਲੱਗੇ ਬਾਈ,
ਧਾਰਾਂ ਬਈ ਮਾਰ ਕੇ ਥਣ, ਠੰਡੀ ਸੀਲ ਤਾਂ ਫੁੱਲ ਆ।
ਚੋਣ ਚਾਂ ਤਾਂ ਬਾਹਲਾ ਚੰਗਾ ਲੱਗੇ ਬੈੜ ਨੂੰ,
ਹੂੰ ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਬੜੀ ਚੰਗੀ ਚਵਾਈ ਆ ਨਾ ਬਈ।
ਬਾਹਲਾ ਸੋਹਣਾ ਚੋਣ ਲੱਗੇ ਬਾਈ।
ਹੂੰ
ਇਹ ਜਣੀ ਬੌਲਿਓਂ ਖਾਲੀ ਹੋਈ ਇੱਕ ਵਾਰੀ ਬੈੜ ਜੇਰ ਦਾ ਕਰਕੇ, ਆਪਾਂ ਜੇਰ ਦਾ ਜ਼ਰੂਰੀ ਹੁੰਦਾ ਨਾ,
ਓਕੇ। ਹੂੰ ਇੱਕ ਨੰਬਰ ਚੋਣਾ, ਜਿਵੇਂ ਮਰਜ਼ੀ ਚੋਈ ਚਲੋ, ਮੋਟਾ ਮੋਟਾ ਚੋਣਾ।
ਐਂ ਖੜੀ ਰਹਿਣਾ, ਕੋਈ ਹੱਲ ਛੁੱਲ ਵਾਲਾ ਕੰਮ ਨਹੀਂ ਜੀ।
ਹੂੰ ਸਹੀ ਆ ਬਈ, ਬਾਕੀ ਮੁੱਲ ਵੀ ਜਾਇਜ਼ ਆ।
ਠੰਡੀ ਬਾਹਲੀ ਹੈ ਬੈੜ। ਹਾਂਜੀ ਹਾਂਜੀ ਬਾਈ,
ਲੇਵਾ ਦੁਬਾਰੇ ਚੈੱਕ ਕਰਵਾਨੇ ਪਛਾਣ, ਬਹੁਤ ਸੋਹਣਾ ਆਰਡਰ ਲੈ, ਕਿਆ ਬਾਤ। ਬਾਕੀ ਕੱਦ ਬੈੱਡ ਓਕੇ। ਅੱਗੇ ਬਾਈ ਆ ਗਈ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ,
ਇਹਨੇ ਦੂਜਾ ਸੂਆ ਸੂਣਾ ਬਾਈ, ਪੰਜਾਬ ਵਾਲੀ ਜਰਸੀ ਆ ਇਹ ਬਾਈ, ਮੰਨ ਲੈ ਜੀ ਹਲੇ ਪੰਜ ਸੱਤ ਦਿਨ।
ਕਿੰਨੇ ਕੁ ਦਿਨ ਲਊ ਬਾਈ? ਪੰਜ ਤੋਂ ਸੱਤ ਦਿਨ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਹਾਂਜੀ, ਇਹਦਾ ਮਾਲਕਾਂ ਨੇ ਪਿਛਲੇ ਸੂਏ ਵੀਹ ਲੀਟਰ ਦੱਸਿਆ ਦਿੱਤਾ ਵਾ, ਐਤਕੀ ਜਣੀ ਵੀਹ ਤੋਂ ਪਲੱਸ ਚੱਲੂਗੀ ਬੈੜ।
ਓਕੇ ਓਕੇ ਬਾਈ, ਕੱਲੀ ਕੱਚੀ ਕੱਚੀ ਆ ਹਨਾ, ਢਿੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢਣੀਆਂ ਫੇਰ ਕਰਮ ਵਾਲੀ ਨੇ ਸੋਹਣਾ ਲੈ ਬਣੂ ਬਹੁਤ ਹਨਾ।
ਹਾਂਜੀ ਹਾਂ ਬਾਈ, ਕੱਚੀ ਕੱਚੀ ਆ ਬੈੜ, ਢਿੱਲਾਂ ਢੁੱਲਾਂ ਬਹੁਤ ਆ ਜੀ। ਦੇਖੋ ਜੀ ਥਣ ਥੁਣ ਦੇਖੋ ਕਿੱਡਾ ਚੰਗਾ ਲੱਗਾ, ਮੋਟਾ ਮੋਟਾ ਥਣ ਲੱਗਿਆ ਜੀ, ਢਿੱਲਾਂ ਢੁੱਲਾਂ ਤਾਂ ਹਲੇ ਬਾਹਲੀਆਂ ਪਈਆਂ ਲਓ ਜੀ।
ਹੂੰ ਸਹੀ ਗੱਲ ਆ। ਲੈ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂਜੀ ਬਾਈ,
ਲੈ ਸਫਾਈ ਸੂਈ ਲੇਵੇ ਦੀ ਬੜੀ ਆ ਹਨਾ।
ਬਾਹਲੀ ਸਾਫ ਹੈ ਜੀ, ਬਰੀਕੀ ਚ ਦੇਖੋ ਜੀ ਚਮੜੀ,
ਹੂੰ ਸਹੀ ਗੱਲ ਆ ਬਈ। ਹੂੰ ਸਹੀ ਗੱਲ ਆ ਬਈ।
ਰੂਮ ਨੂੰ ਵਾਧਾ ਜੀ ਲੇਵਾ। ਹਾਂਜੀ, ਬਾਕੀ
ਹੂੰ ਲੈ ਮੂਹਰੋਂ ਲੇਵਾ ਚੈੱਕ ਕਰਵਾਨੇ।
ਹੱਥੀਂ ਚੋਲੇ, ਮਸ਼ੀਨ ਚੋਲੇ, ਥਣ ਥੁਣ ਬਾਹਲਾ ਚੰਗਾ ਲੱਗਿਆ ਜੀ।
ਹੂੰ ਸਹੀ ਆ, ਖੋਲ ਦੇ ਬਈ, ਤੋਰ।
ਆ ਜਾ ਪੁੱਤ।
ਜਰਸੀ ਆ ਨਾ ਇਹ ਵੀ।
ਹਾਂ ਬਾਈ, ਇੱਧਰ ਲੈ ਜਾਣੀ ਪੰਜਾਬ ਵਾਲੀ ਜਰਸੀ ਆਪਣੀ।
ਹੂੰ ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਘੱਟ ਆ।
ਆ ਜਾ,
ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਬਿਊਟੀ ਵੀ ਇੱਕ ਨੰਬਰ ਆ, ਫੇਸ ਫੂਸ ਬੜਾ ਪਿਆ।
ਦੁੱਧ ਵਾਲਾ ਪੀਸ ਆ ਜੀ ਪੂਰਾ ਇਹ।
ਹੂੰ
ਆ ਜਾ ਪੁੱਤ।
ਕੱਚੀ ਆ ਬਸ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਹਾਂਜੀ ਬਾਈ,
ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢਣੀਆਂ ਫਿਰ ਕਰਮ ਵਾਲੀ ਨੇ ਸੋਹਣਾ ਕਰ।
ਆ ਜਾ। ਆ ਮਾੜਾ ਕਾ ਧਲਿਆਰੇ ਦੀ ਅਲਕਤ ਜੀ ਮੰਨਦੇ ਆ, ਸੰਗਲ ਸੀ ਪਹਿਲਾਂ।
ਹਾਂ ਕੋਈ ਨਹੀਂ ਬਈ। ਹੂੰ
ਆ ਜਾ
ਇਹਦਾ ਮੁੱਲ ਜਾਇਜ਼ ਆ ਫਿਰ
ਬਈ, ਇਹਦਾ ਚੌਂਹਠ ਹਜ਼ਾਰ ਰੁਪਇਆ।
ਚੌਂਹਠ ਹਜ਼ਾਰ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਬਾਈ ਛੋੜ ਛੱਪੇ ਵਾਲਾ ਹੋ ਜੂ।
ਓਕੇ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਚੌਂਹਠ ਹਜ਼ਾਰ ਰੁਪਇਆ ਮੁੱਲ ਆ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਬੈੜ ਚੰਗੀ ਆ, ਮੱਝ ਨਾਲ ਦਾ ਦੁੱਧ ਦੇ ਦੇਣਾ, ਫੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆ ਉਹ।
ਹੈਗੀ ਬੜਾ ਉਹੀ ਜਿਹੀ ਗੱਲ ਕੋਈ ਉਹ ਮਰਜ਼ੀ ਜੀ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਬਾਈ, ਕਿਆ ਬਾਤ।
ਹਾਂਜੀ,
ਅੱਗੇ ਆ ਗਈ ਬਾਈ ਚਾਰ ਨੰਬਰ, ਕਿਹੜਾ ਸੂਆ,
ਇਹਨੇ ਪਲੂਣ ਸੂਣਾ ਬਾਈ ਪਹਿਲਾ ਸੂਆ ਵੱਛੀ ਨੇ।
ਕਿੰਨੇ ਕੁ ਦਿਨ ਲਊ ਬਾਈ?
ਬਾਈ ਇਹ ਤਿਆਰੀ ਚ ਹੀ ਹੈ ਬੈੜ, ਮੰਨ ਲਓ ਵੀ ਇੱਕ ਇੱਕ ਦੋ ਦਿਨਾਂ ਚ ਕਦੋਂ ਵੀ ਸੂ ਸਕਦੀ ਹੈ।
ਓਕੇ ਬਾਈ, ਇੱਕ ਦੋ ਦਿਨ।
ਹਾਂਜੀ, ਫਿਰ ਸਫਾਈ ਦੇਖੋ ਜੀ ਬੈੜ ਤੇ, ਲੇਵਾ ਥਣ ਦੇਖੋ,
ਹੂੰ, ਕਿਆ ਬਾਤ ਆ, ਫਿੱਟ ਫਿੱਟ ਲੇਵਾ ਪਿਆ ਹਨਾ।
ਫਿੱਟ ਫਿੱਟ ਲੇਵਾ ਜੀ।
ਤੇ ਥਣਾਂ ਦੀ ਵਿੱਥੀ ਚੈੱਕ ਕਰੋ ਬਾਈ, ਕਿਆ ਬਾਤ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਢਿੱਲ ਢੁੱਲ ਬਾਹਲੀ ਪਈ ਹੈ ਹਜੇ।
ਹਾਂਜੀ
ਮੂਹਰੋਂ ਥਣ ਚੈੱਕ ਕਰ ਲਓ, ਇੱਕ ਨੰਬਰ ਥਣ, ਕਿਆ ਬਾਤ ਆ।
ਹਾਂਜੀ,
ਬਣੂ ਬਹੁਤ ਹਨਾ ਬਾਈ, ਹਜੇ ਇੱਕ ਅੱਧਾ ਦਿਨ ਲੈ ਜੂਗੀ, ਆਰਡਰ ਬਹੁਤ ਸੋਹਣਾ ਤਿਆਰ ਕਰ ਲੈਣਾ ਕਰਮਾਂ।
ਬਾਹਲੀ ਸਾਫ ਹੈ ਜੀ, ਬਹੁਤ ਜ਼ਿਆਦਾ ਬਣੂ ਜੀ। ਹਾਂਜੀ, ਹਲੋ, ਬਾਹਲੀ ਸਾਫ ਹੈ ਬੈੜ।
ਫੇਸ ਫੂਸ ਬੜਾ ਪਿਆਰਾ, ਕਲਰ ਕੁਲਰ ਬੜਾ ਚੰਗਾ, ਚਮਕ ਚਮਕ ਪੂਰੀ ਆ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ। ਇਹਦਾ ਮੁੱਲ ਬਈ ਜਾਇਜ਼ ਆ
ਬਾਈ ਇਹ ਦੇ ਦਾਂਗੇ ਸਾਢੇ ਚੌਂਹਠ ਹਜ਼ਾਰ ਦੀ।
ਸਾਢੇ ਚੌਂਹਠ ਦੀ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਬਾਈ ਛੋੜ ਵਾਲਾ ਹੋ ਜਾਵਾਂ, ਲੈਣ ਦੇਣ ਰੁਪਈਏ ਹੈਗੇ।
ਓਕੇ ਬਈ, ਸਾਢੇ ਚੌਂਹਠ,
ਮੁੱਲ ਤਾਂ ਭਾਵੇਂ ਆਪਾਂ ਇਹਦਾ ਸੱਤਰ ਪਝੱਤਰ ਕਰ ਲਾ ਤਾਂ ਵੀ ਨਹੀਂ ਬਾਹਲਾ ਜੀ, ਐਡੀ ਸਾਫ ਬੈੜ।
ਹੂੰ ਸਾਢੇ ਚੌਂਹਠ ਹਜ਼ਾਰ ਜਮਾਂ ਜਾਇਜ਼ ਮੁੱਲ ਆ ਬਾਈ। ਬਾਕੀ ਕੋਈ ਚੱਕਰ ਨਹੀਂ, ਮਾੜਾ ਮੋਟਾ ਮਾਨਤਾਨ ਜ਼ਰੂਰ ਹੋ ਜੂ। ਤੇ ਲੇਵਾ ਦੇਖੋ, ਪੂਰਾ ਫਿੱਟ ਫਿੱਟ ਲੇਵਾ, ਸਫਾਈ ਵਾਲੀ ਆ ਲੇਵੇ ਦੀ ਹਨਾ।
ਹਾਂ, ਤੁਹਾਨੂੰ ਬਾਹਲਾ ਚੰਗਾ ਲੱਗਿਆ ਜੀ, ਐਂ ਦਿਖਾ ਦਿਓ। ਦੇਖੋ ਜੀ, ਠੰਡੀ ਸੀਲ, ਤੁਹਾਨੂੰ ਬਾਹਲਾ ਚੰਗਾ ਲੱਗਿਆ ਜੀ ਬੈੜ ਨੂੰ।
ਹੂੰ, ਸਹੀ ਗੱਲ ਆ ਬਈ। ਹੂੰ,
ਸ਼ੱਕਾਂ ਹੀ ਬਹਿ ਥੱਲੇ, ਕੋਈ ਦਿੱਕਤ ਨਹੀਂ ਜੀ, ਮੰਨ ਲਓ ਜਿਵੇਂ ਪਹਿਲਣ ਹੈਗੀ।
ਕਹਿਣਾ ਕੁਛ ਨਹੀਂ, ਠੰਡੀ ਸੀਲ ਹੈ ਫੁੱਲ, ਕਿਆ ਬਾਤ ਆ ਬਈ।
ਹੂੰ ਜੀ ਹੂੰ ਜੀ,
ਹੂੰ,
ਠੰਡੀ ਸੀਲ ਬਾਹਲੀ ਜੀ ਬੈੜ।
ਅੱਗੇ ਆ ਗਈ ਪੰਜ ਨੰਬਰ, ਕਿਹੜਾ ਸੂਆ ਜੀ, ਕਿੰਨੇ ਕੁ ਦਿਨ ਲਊ?
ਇਹਨੇ ਵੀ ਪਹਿਲਾ ਸੂਆ ਸੂਣਾ ਬਾਈ। ਬਾਈ ਇਹ ਮੰਨ ਲਓ ਪੰਜ ਚਾਰ, ਠੰਡੀ ਤਾਂ ਬਾਹਲੀ ਹੈ ਬਾਈ।
ਠੰਡੀ ਬਹੁਤ ਆ ਨਾ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਦੇਖੋ ਜੀ, ਇਹ ਤਾਂ ਬਾਹਲਾ ਸਾਫ ਸੁਥਰਾ ਜੀ।
ਲੇਵਾ ਦੇ ਫਿੱਟ ਫਿੱਟ ਲੇਵਾ ਹਨਾ।
ਹਾਂਜੀ, ਉਹ ਢਿੱਲਾ ਢੁੱਲਾ ਵੇਖੋ ਜੀ, ਇਹਨੇ ਬਹੁਤ ਜ਼ਿਆਦਾ ਬਣੂ ਜੀ ਬੈੜ।
ਹੂੰ, ਬਹੁਤ ਢਿੱਲ ਪਈ ਹੈ। ਹੂੰ, ਥਣ ਥੁਣ ਬੜਾ ਚੰਗਾ ਹਨਾ, ਮੂਹਰੋਂ ਲੇਵਾ ਚੈੱਕ ਕਰਵਾ ਲੈ।
ਹਾਂਜੀ ਹਾਂਜੀ ਬਾਈ, ਇੱਧਰ ਦੀ ਵਿਖਾ ਦਿਓ ਜੀ, ਚਾਰੇ ਥਣ ਪੂਰੀ ਬਿੱਥੀ ਤੇ ਲੱਗੇ ਜੀ।
ਹੂੰ, ਸਹੀ, ਖੋਲ ਦੇ ਬਈ, ਖੋਲ ਦੇ।
ਹਾਂਜੀ
ਕੱਦ, ਬਰੀਡ, ਫੇਸ, ਬੋਦੀ ਵਾਦੀ ਪੂਰੀ ਚੰਗੀ, ਬਿਊਟੀਫੁੱਲ, ਬਰੀਕੀ ਚ ਫੁੱਲ, ਦੁੱਧ ਵਾਲਾ ਪੀਸ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ।
ਹੂੰ, ਤੋਰਾ ਚੈੱਕ ਕਰ ਲਓ, ਇੱਕ ਨੰਬਰ ਹੈ ਬਾਈ। ਇਹਦਾ ਮੁੱਲ ਬਾਈ ਜਾਇਜ਼
ਬਾਈ ਇਹਦੇ ਤਾਂ ਬਵੰਜਾ ਹਜ਼ਾਰ ਦੀ।
ਬਵੰਜਾ ਹਜ਼ਾਰ ਦੀ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਬਾਈ ਛੋੜ ਛੱਪੇ ਵਾਲਾ ਹੋਊ।
ਓਕੇ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਬਵੰਜਾ ਹਜ਼ਾਰ ਦੀ ਫੜ ਬਾਈ ਕਹਿੰਦਾ ਦੇ ਦੇਂਗੇ, ਮਾੜਾ ਮੋਟਾ ਕੋਈ ਚੱਕਰ ਨਹੀਂ, ਮਾਨਤਾਨ ਜ਼ਰੂਰ ਹੋ ਜਾਊਗਾ। ਫਿੱਟ ਫਿੱਟ ਪਈ ਆ ਲੇਵੇ ਕੰਨਿਓ, ਹਲੇ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਹਾਂਜੀ
ਅੱਗੇ ਬਈ ਲਾਸਟ, ਇਹ ਵੀ ਜਰਸੀ।
ਹਾਂ ਬਾਈ, ਇਹ ਪੰਜਾਬ ਵਾਲੀ ਜਰਸੀ ਹੈਗੀ, ਪਹਿਲਾ ਸੂਆ ਬੈੜ।
ਓਕੇ, ਕਿੰਨੇ ਕੁ ਦਿਨ ਲਊ ਇਹ?
ਹਾਂਜੀ ਬਾਈ, ਇਹ ਮਤਲਬ ਵੀ ਦੋ ਚਾਰ ਦਿਨ ਲਊਗੀ, ਤਿਆਰੀ 'ਚ ਬੈੜ।
ਦੋ ਚਾਰ ਦਿਨ, ਠੀਕ ਆ ਬਾਈ।
ਹਾਂਜੀ, ਵੇਖੋ ਜੀ ਲੇਵਾ, ਸੀਲ ਠੰਡੀ।
ਕਿੰਨਾ ਦੁੱਧ ਦੇ ਦੂ ਬਾਈ ਦੁੱਧ ਐਸਟੀਮੇਟ ਜਾਂ?
ਐਸਟੀਮੇਟ ਮੰਨ ਕੇ ਚੱਲੋ ਵੀ ਆਪਾਂ ਨੂੰ ਸੋਲਾਂ ਸਤਾਰਾਂ ਲੀਟਰ ਦੀ ਬੈੜ ਤੋਂ ਉਮੀਦ ਹੈਗੀ।
ਹੂੰ, ਕਿਆ ਬਾਤ ਆ, ਲੇਵਾ ਲੂਵਾ ਬੜਾ ਚੰਗਾ।
ਹਾਂਜੀ, ਬਰੀਕੀ ਵਾਲੀ ਬੈੜ ਆ, ਕੱਦ ਕਾਠ ਵਾਲੀ ਬੈੜ ਆ।
ਹੂੰ, ਮੂੰਹੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਥਣ ਬੜਾ ਚੰਗਾ ਲੱਗਿਆ ਹਨਾ।
ਹਾਂਜੀ ਹਾਂਜੀ ਬਾਈ, ਸਾਨੂੰ ਬੜਾ ਚੰਗਾ ਲੱਗਿਆ।
ਹੂੰ, ਖੋਲਿਓ ਬਾਈ ਤੋਰਿਓ।
ਕੱਦ ਚੰਗਾ ਗਾ, ਵੱਡੇ ਕੱਦ 'ਚ ਆ ਗਈ, ਬਿਊਟੀਫੁੱਲ ਕਲਰ ਬੜਾ ਚੰਗਾ, ਫੇਸ ਫੂਸ ਬੜਾ ਪਿਆਰਾ।
ਹਾਂਜੀ।
ਬਾਕੀ ਕੱਚੀ ਕੱਚੀ ਆ ਕੱਲੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੇਵੇ ਦੀ ਜਿਹੜੀ ਫਿਟਨੈਸ ਆ ਬਹੁਤ ਚੰਗੀ ਆ, ਬਹੁਤ ਸੋਹਣਾ ਲੇਵਾ ਤਿਆਰ ਕਰਕੇ ਫਿਰ ਕਰਮਾਂ ਨੇ ਸੋਹਣਾ। ਕੀ ਮੁੱਲ ਆ ਬਈ ਕੱਚੀ ਕੱਚੀ ਦਾ ਫਿਰ?
ਕੱਚੀ ਕੱਚੀ ਦੇ ਦੇ ਬਾਈ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ।
ਹਾਂਜੀ।
ਮਾਨਤਾਨ ਹੋ ਜੂ?
ਮਾਨ ਤਾਨ ਬਾਈ ਛੋੜ ਛੱਪਾ ਲਓ, ਸੌਦੇਬਾਜ਼ੀ ਵਾਲਾ ਕੋਈ ਮੁੱਲ ਨਹੀਂ ਆਪਣਾ ਕਿਸੇ ਦਾ ਵੀ।
ਓਕੇ ਬਾਈ।
ਜਿਵੇਂ ਜਿਹੜੇ ਰੁਪਈਏ ਲੈਣੇ ਆਪਾਂ ਉਨੀ ਗੱਲ ਹੀ ਕਰਨੀ ਹੈ।
ਹੂੰ, ਜਮਾਂ ਜਾਇਜ਼ ਮੁੱਲ ਆ ਬਈ, ਖਿੱਚ ਕੇ ਮੁੱਲ ਰੱਖਿਆ ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ।
ਜਣੀ ਬੈਠ ਤਾਂ ਇਹੀ ਕਿਸੇ ਕੋਲੇ ਹੋਰ ਹੋਵੇ ਬਾਹਠ ਪੈਂਹਠ ਹਜ਼ਾਰ ਤੋਂ ਘੱਟ ਨਹੀਂ ਮੰਗਦਾ ਜੀ ਕੋਈ।
ਹੂੰ, ਸਹੀ ਗੱਲ ਆ,
ਕੱਦ ਕਾਠ ਵਾਲੀ ਹੈ ਨਾ, ਛੋਟੀ ਜਿਹੀ ਨਹੀਂ, ਕੱਦ ਵੇਖ ਲਓ, ਪਿਓਰ ਪੰਜਾਬ ਵਾਲੀ ਜਰਸੀ ਕੱਦ ਕਾਠ ਵਾਲੀ।
ਸਹੀ ਗੱਲ ਆ।
ਬਾਕੀ ਠੰਡੀ ਸੀਲ ਦੇਖ ਲਓ, ਉਦਾਂ ਦੀ ਨਹੀਂ ਗੱਲ ਵੀ ਹਿੱਲ ਚੁੱਲ ਵਾਲੀ।
ਹੂੰ, ਨਗ ਸੀ ਭਰਾ ਕੋਲੇ ਛੇ, ਛੇ ਦੇ ਛੇ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।